ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲਬਾਤ ਕਰਾਂਗੇ ਅਦਰਕ ਦੀ ਖੇਤੀ ਬਾਰੇ। ਇਹ ਭਾਰਤ ਦੇ ਕਿਹੜੇ ਰਾਜਾਂ ਵਿੱਚ ਹੁੰਦੀ ਹੈ, ਕਿਹੋ ਜਿਹੀ ਮਿੱਟੀ ਦੇ ਵਿੱਚ ਹੁੰਦੀ ਹੈ, ਕਿੰਨੀਆਂ ਕਿਸਮਾਂ ਹੁੰਦੀਆਂ ਹਨ ਇਸ ਫਸਲ ਦੀਆਂ, ਅਦਰਕ ਦਾ ਝਾੜ ਕਿੰਨਾ ਹੁੰਦਾ ਹੈ, ਕਿਹੋ ਜਿਹੇ ਮੌਸਮ ਵਿੱਚ ਹੁੰਦਾ ਹੈ, ਅਦਰਕ ਦੀ ਫਸਲ ਕਿੰਨੇ ਸਮੇਂ ਦੇ ਵਿੱਚ ਤਿਆਰ ਹੋ ਜਾਂਦੀ ਹੈ, ਪਾਣੀ ਕਿਵੇਂ ਕਿੰਨਾ ਲਾਉਣਾ ਚਾਹੀਦਾ ਹੈ, ਅਦਰਕ ਦੀ ਬਿਜਾਈ ਲਈ ਜ਼ਮੀਨ ਦੀ ਤਿਆਰੀ ਕਿੱਦਾਂ ਦੀ ਹੋਣੀ ਚਾਹੀਦੀ ਹੈ, ਅਦਰਕ ਨੂੰ ਆਉਣ ਵਾਲੀਆਂ ਬਿਮਾਰੀਆਂ ਤੇ ਪੈਣ ਵਾਲੀਆਂ ਖੁਰਾਕਾਂ, ਸਾਰੀਆਂ ਗੱਲਾਂ ਦੇ ਜਵਾਬ ਇਸ ਵੀਡੀਓ ਦੇ ਵਿੱਚ ਦਿੱਤੇ ਜਾਣਗੇ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਵੀ ਅਦਰਕ ਦੀ ਖੇਤੀ ਕੀਤੀ ਜਾਂਦੀ ਹੈ। ਅਦਰਕ ਭਾਰਤ ਦੇ ਕਰਨਾਟਕ, ਉੜੀਸਾ, ਅਰੁਣਾਚਲ ਪ੍ਰਦੇਸ਼, ਅਸਾਮ, ਮੇਘਾਲਿਆ, ਗੁਜਰਾਤ ਵਰਗੇ ਰਾਜਾਂ ਦੇ ਵਿੱਚ ਹੁੰਦਾ ਹੈ। ਭਾਰਤ ਅਦਰਕ ਦੀ ਪੈਦਾਵਾਰ ਦੇ ਵਿੱਚ ਕਾਫੀ ਦੇਸ਼ਾਂ ਤੋਂ ਅੱਗੇ ਹੈ। ਅਦਰਕ ਦੀ ਫਸਲ ਲਈ ਚੀਕਣੀ ਲਾਲ ਮਿੱਟੀ ਦੇ ਵਿੱਚ ਵਧੀਆ ਪੈਦਾਵਾਰ ਹੁੰਦੀ ਹੈ। ਫਸਲ ਦੇ ਵਾਧੇ ਲਈ 6-6-5 pH ਵਾਲੀ ਮਿੱਟੀ ਨੂੰ ਵਧੀਆ ਮੰਨਿਆ ਗਿਆ ਹੈ। ਹਰ ਸਾਲ ਇੱਕੋ ਜਗ੍ਹਾ 'ਤੇ ਅਦਰਕ ਦੀ ਫਸਲ ਲਾਉਣ ਨਾਲ ਝਾੜ ਘੱਟ ਜਾਂਦਾ ਹੈ। ਅਦਰਕ ਦੀਆਂ ਤਿੰਨ ਕਿਸਮਾਂ ਸਭ ਤੋਂ ਮਸ਼ਹੂਰ ਹਨ। ਨੰਬਰ 1 IISR Wardha, IISR ਮਹਿਮਾ ਅਤੇ ਹਿਮਾਗਿਰੀ। ਇਹ ਤਿੰਨੇ ਕਿਸਮਾਂ ਚੰਗਾ ਝਾੜ ਦਿੰਦੀਆਂ ਹਨ। ਅਦਰਕ ਦੀ ਫਸਲ ਦਾ ਝਾੜ 70 ਤੋਂ 90 ਕੁਇੰਟਲ ਦੇ ਵਿੱਚ ਹੁੰਦਾ ਹੈ। ਇਹ ਫਸਲ ਦੀਆਂ ਤਕਰੀਬਨ ਸਾਰੀਆਂ ਕਿਸਮਾਂ 200 ਤੋਂ ਲੈ ਕੇ 230 ਦਿਨ ਲੈਂਦੀਆਂ ਹਨ। ਆਪਣਾ ਖੇਤ ਪਰਾਲੀ ਮੁਕਤ ਹੋਣਾ ਚਾਹੀਦਾ ਹੈ। ਬਿਲਕੁਲ ਸਾਫ਼ ਕਰਕੇ 2-3 ਵਾਰ ਵਾਹਾਈ ਕਰਨ ਤੋਂ ਬਾਅਦ ਸੁਹਾਗੇ ਨਾਲ ਪੱਧਰ ਕਰਕੇ ਉਸ ਉੱਪਰ 15 ਸੈਂਟੀਮੀਟਰ ਉੱਚੇ, 1 ਮੀਟਰ ਚੌੜੇ ਬੈੱਡ ਬਣਾਓ। ਦੋ ਬੈੱਡਾਂ ਦੇ ਵਿਚਕਾਰ 50 50 ਸੈਂਟੀਮੀਟਰ ਦਾ ਫਾਸਲਾ ਰੱਖੋ। ਅਦਰਕ ਦੀ ਫਸਲ ਨੂੰ ਪਾਣੀ ਦੇਖ ਕੇ ਲਗਾਉਣਾ ਚਾਹੀਦਾ ਹੈ। ਇਸ ਫਸਲ ਨੂੰ ਪਤਲਾ ਪਾਣੀ ਲੱਗਣਾ ਚਾਹੀਦਾ ਹੈ ਅਤੇ ਲੋੜ ਅਨੁਸਾਰ ਲੱਗਣਾ ਚਾਹੀਦਾ ਹੈ। ਅਦਰਕ ਦੀ ਵਰਤੋਂ ਜੇਕਰ ਮਸਾਲੇ ਬਣਾਉਣ ਲਈ ਕਰਨੀ ਹੋਵੇ ਤਾਂ ਤੁਸੀਂ ਇਸ ਦੀ 6 ਮਹੀਨੇ ਬਾਅਦ ਵੀ ਪੁਟਾਈ ਕਰ ਸਕਦੇ ਹੋ। ਪੁਟਾਈ ਦਾ ਸਮਾਂ ਜਾਂ ਨਿਸ਼ਾਨੀ ਇਹ ਹੈ ਕਿ ਜਦੋਂ ਇਸ ਦੇ ਪੱਤੇ ਪੀਲੇ ਹੋ ਜਾਣ ਤਾਂ ਤੁਸੀਂ ਇਸ ਦੀ ਪੁਟਾਈ ਕਰ ਸਕਦੇ ਹੋ। ਤਕਰੀਬਨ ਇਹ ਫਸਲ 8 ਮਹੀਨਿਆਂ ਵਿੱਚ ਪੱਕ ਜਾਂਦੀ ਹੈ। ਹੁਣ ਗੱਲਾਂ ਇਸ ਨੂੰ ਲੱਗਣ ਵਾਲੀਆਂ ਬਿਮਾਰੀਆਂ ਅਤੇ ਖੁਰਾਕ ਦੀ ਕਰ ਲੈਂਦੇ ਹਾਂ। ਜੇ ਖੁਰਾਕ ਦੀ ਗੱਲ ਕਰੀਏ ਤਾਂ ਸਹੀ ਖੁਰਾਕ ਇਸ ਦੀ ਰੂੜੀ ਖਾਦ ਹੀ ਹੈ। ਇਹ ਖਾਦ 150 ਕੁਇੰਟਲ ਪ੍ਰਤੀ ਏਕੜ ਦੇ ਹਿਸਾਬ ਨਾਲ ਪਾਉਣੀ ਚਾਹੀਦੀ ਹੈ। ਹੋਰ ਤੱਤ ਪੂਰੇ ਕਰਨ ਲਈ ਮਿੱਟੀ ਦੀ ਜਾਂਚ ਕਰਵਾਓ ਅਤੇ ਬਣਦੇ ਤੱਤ ਆਪਾਂ ਨੂੰ ਪੂਰੇ ਕਰ ਲੈਣੇ ਚਾਹੀਦੇ ਹਨ। ਅਦਰਕ ਦੀਆਂ ਬਿਮਾਰੀਆਂ, ਇਹਨਾਂ ਨੂੰ ਦੋ ਰੋਗ ਜ਼ਿਆਦਾ ਲੱਗਦੇ ਹਨ, ਜੜ੍ਹ ਦਾ ਗਲਣਾ ਅਤੇ ਜੜ੍ਹ ਦਾ ਮੁਰਝਾਉਣਾ, ਪੱਤੇ ਦਾ ਮੁਰਝਾਉਣਾ। ਇਸ ਨੂੰ ਮੱਖੀ ਅਤੇ ਸ਼ਾਖ ਗਣੂਆ ਕੀਟ ਵੀ ਨੁਕਸਾਨ ਕਰਦੇ ਹਨ। ਇਹ ਸਾਰੀਆਂ ਬਿਮਾਰੀਆਂ ਦੀ ਰੋਕਥਾਮ ਲਈ ਬਿਜਾਈ ਤੋਂ 3 ਦਿਨ ਬਾਅਦ ਐਟਰਾਜੀਨ 4-5 ਗ੍ਰਾਮ ਪ੍ਰਤੀ ਲੀਟਰ ਪਾਣੀ ਦੀ ਨਮੀ ਵਿੱਚ ਮਿੱਟੀ 'ਤੇ ਸਪਰੇਅ ਕਰੋ। 12-13 ਦਿਨਾਂ ਬਾਅਦ ਗਲਾਈਫੋਸੇਟ 4-5 ਗ੍ਰਾਮ ਪ੍ਰਤੀ ਲੀਟਰ ਪਾਣੀ ਦੀ ਸਪਰੇਅ ਕਰੋ।
ਨਦੀਨਨਾਸ਼ਕ ਕਰਨ ਤੋਂ ਬਾਅਦ ਖੇਤ ਨੂੰ ਹਰੀ ਖਾਦ ਜਾਂ ਪਰਾਲੀ ਨਾਲ ਢੱਕ ਦਿਓ। ਜੜ੍ਹਾਂ ਦੇ ਵਿਕਾਸ ਲਈ ਜੜ੍ਹਾਂ ਨਾਲ 50-60 ਦਿਨਾਂ ਬਾਅਦ ਮਿੱਟੀ ਲਗਾਓ ਤੇ ਦੁਬਾਰਾ ਫਿਰ 40 ਦਿਨਾਂ ਬਾਅਦ ਮਿੱਟੀ ਲਗਾਓ। ਇਸ ਤਰ੍ਹਾਂ ਜੜ੍ਹਾਂ ਦਾ ਵਿਕਾਸ ਵੀ ਵਧੀਆ ਤਰੀਕੇ ਨਾਲ ਹੋਵੇਗਾ। ਇਹ ਫਸਲ ਗਰਮੀ ਵਿੱਚ ਲਗਾਈ ਜਾਂਦੀ ਹੈ ਤੇ ਸਰਦੀ ਵਿੱਚ ਇਸ ਦੀ ਪਟਾਈ ਹੁੰਦੀ ਹੈ। ਇਹ ਖੇਤੀ ਗੰਨੇ ਦੀ ਖੇਤੀ ਨਾਲ ਕਾਫੀ ਮੇਲ ਖਾਂਦੀ ਹੈ। ਉਹ ਫਸਲ ਲੰਬੀ ਹੁੰਦੀ ਹੈ, ਧਰਤੀ ਤੋਂ ਬਾਹਰ ਹੁੰਦੀ ਹੈ ਤੇ ਇਹ ਫਸਲ ਧਰਤੀ ਦੇ ਅੰਦਰ ਹੁੰਦੀ ਹੈ। ਉਮੀਦ ਕਰਦਾ ਵੀਡੀਓ ਚੰਗੀ ਲੱਗੀ ਹੋਵੇਗੀ। ਜੇ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰੋ। ਧੰਨਵਾਦ ਸਾਰਿਆਂ ਦਾ, ਜਿਉਂਦੇ ਵਸਦੇ ਰਹੋ।